ਸਸ਼ੀ ਕਾਲ ਜੀ ਸਾਰਿਆਂ ਨੂੰ ਐਂਡ ਵੈਲਕਮ ਬੈਕ ਟੂ ਅਵਰ YouTube ਚੈਨਲ ਆਯੂਸ਼ ਸਪੀਚ ਐਂਡ ਹਿਅਰਿੰਗ ਕਲੀਨਿਕ ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਆਟイズਮ ਬੱਚਿਆਂ ਦੇ ਲਈ ਡਿਸਪਲਿਨ ਜ਼ਰੂਰੀ ਹੈ ਜਾਂ ਨਹੀਂ ਸਭ ਤੋਂ ਪਹਿਲਾਂ ਜੇ ਜੇਕਰ ਮੈਂ ਡਿਸਪਲਿਨ ਦੀ ਗੱਲ ਕਰਾਂ ਤਾਂ ਡਿਸਪਲਿਨ ਹਰ ਇੱਕ ਬੱਚੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਚਾਹੇ ਉਹ ਬੱਚਾ ਨਾਰਮਲ ਹੈ ਚਾਹੇ ਉਹ ਬੱਚਾ ਆਟイズਮ ਹੈ सो so, डिसिपलन हर एक बच्चे बहुत ज़्यादा जरूरी है बट इत जेकर मैं ईडीएस टी की गल करा जो ओटिजम की गल करा तो इन बच्चों डिसिपलिन बहुत ज्यादा जरूरी हो जाता है क्योंकि साढ़े बच्चे जिन्हू ऑटिज़म है उन्होंने सोशल एरिया बहुत ज़्यादा प्रभावित हाँ है जिस कारण उन्होंने ये नहीं पता होंगा कि उन्हें किस तरह लोगों के सामने अपने प्रेजेंट करना है जो आप कह सकते हैं कि किस तरह अपना जो एप्रोप्रिएट बिहेवियर है वो दूसरे सामने शो करना है सो जेडे बच्चे ऑटिजम होंगे उन्होंने ये नहीं पता होंगे कि दूसर की फील हो रहा है दूसरिया चंगा लग रहा है दूसरिया माड़ा लग रहा है उन्होंने इस चीज़ के न भी मतलब नहीं होंगे ਉਹ ਉਹੀ ਕਰਦੇ ਹਨ ਜੋ ਉਹਨਾਂ ਨੂੰ ਚੰਗਾ ਲੱਗਦਾ ਹੈ ਚਾਹੇ ਉਹ ਚੀਜ਼ ਮਾੜੀ ਹੋਵੇ ਚਾਹੇ ਉਹ ਚੀਜ਼ ਚੰਗੀ ਹੋਵੇ ਸੋ ਐਜ਼ ਅ ਪੇਰੈਂਟਸ ਐਂਡ ਐਜ਼ ਅ ਥੈਰਾਪਿਸਟ ਸਾਡਾ ਇਹ ਫਰਜ਼ ਹੈ ਕਿ ਅਸੀਂ ਆਪਣੇ ਬੱਚੇ ਨੂੰ ਸਮਝਾਉਣਾ ਕਿ ਉਹਨਾਂ ਲਈ ਇਹ ਚੀਜ਼ ਸਹੀ ਹੈ ਅਤੇ ਉਹਨਾਂ ਲਈ ਇਹ ਚੀਜ਼ ਗਲਤ ਹੈ ਸੋ ਬਹੁਤ ਸਾਰੇ ਪੇਰੈਂਟਸ ਡਿਸਪਲਿਨ ਨੂੰ ਲੈ ਕੇ ਇਹ ਸਮਝ ਲੈਂਦੇ ਹਨ ਕਿ ਬੱਚੇ ਨੂੰ ਪਨਿਸ਼ਮੈਂਟ ਦੇਣਾ ਬੱਚੇ ਨੂੰ ਝਿੜਕਣਾ ਬੱਚੇ ਦੇ ਉੱਤੇ ਗੁੱਸਾ ਕਰਨਾ ਸੋ ਜੇਕਰ ਮੈਂ ਇੱਥੇ ਡਿਸਪਲਨ ਦੀ ਗੱਲ ਕਰਾਂ ਤਾਂ ਮੇਰਾ ਮਤਲਬ ਡਿਸਪਲਨ ਨੂੰ ਲੈ ਕੇ ਇਹ ਬਿਲਕੁਲ ਨਹੀਂ ਹੈ ਮੇਰਾ ਮਤਲਬ ਡਿਸਪਲਨ ਨੂੰ ਲੈ ਕੇ ਇੱਥੇ ਇਹ ਹੈ ਕਿ ਬੱਚੇ ਨੂੰ ਇਹ ਸਮਝਾਉਣਾ ਕਿ ਕਿਹੜੀ ਚੀਜ਼ ਚੰਗੀ ਹੈ ਕਿਹੜੀ ਚੀਜ਼ ਮਾੜੀ ਹੈ ਜਾਂ ਕਿਸ ਤਰ੍ਹਾਂ ਜਿਹੜਾ ਆਪਣਾ ਐਪਰੋਪਰੀਏਟ ਬਿਹੇਵੀਅਰ ਆ ਉਹ ਸੋਸਾਇਟੀ ਦੇ ਸਾਹਮਣੇ ਸ਼ੋਅ ਕਰਨਾ ਕਿਉਂਕਿ ਸੋਸਾਇਟੀ ਨੂੰ ਬਹੁਤ ਸਾਰੀਆਂ ਚੀਜ਼ਾਂ ਐਕਸੈਪਟ ਨਹੀਂ ਜਿ ਜਾਂਦੀਆਂ ਅਮਿਤ ਰੱਖਣੀਆਂ ਚਾਹੀਦੀਆਂ ਹਨ ਸੋ ਇਸ ਦੇ ਕਾਰਨ ਬੱਚੇ ਨੂੰ ਆਟイズਮ ਬੱਚੇ ਨੂੰ ਜਿਹੜਾ ਡਿਸਪਲਿਨ ਸਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਸੋ ਅੱਗੇ ਮੈਂ ਤੁਹਾਡੇ ਨਾਲ ਕੁਝ ਪੁਆਇੰਟਸ ਸ਼ੇਅਰ ਕਰੂੰਗੀ ਜਿਸ ਦੀ ਹੈਲਪ ਦੇ ਨਾਲ ਬੱਚੇ ਨੂੰ ਡਿਸਪਲਿਨ ਸਿਖਾਇਆ ਜਾ ਸਕਦਾ ਹੈ ਸਭ ਤੋਂ ਪਹਿਲਾ ਪੁਆਇੰਟ ਹੈ ਜੀ ਫਿਕਸ ਡੇਲੀ ਰੁਟੀਨ ਫਿਕਸ ਡੇਲੀ ਰੁਟੀਨ ਦੇ ਵਿੱਚ ਜੀ ਆਪਾਂ ਇੱਕ ਟਾਈਮ ਟੇਬਲ ਫਿਕਸ ਕਰਾਂਗੇ ਕਿਉਂਕਿ ਜਿਹੜੇ ਆਟイズਮ ਬੱਚੇ ਹੁੰਦੇ ਹਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਹੈ ਕਿ ਕਿੱਥੇ-ਕਿੱਥੇ ਕਿਹੜੀ ਚੀਜ਼ ਕਰਨੀ ਹੈ ਸੋ ਜਿਸ ਤਰ੍ਹਾਂ ਜੇਕਰ ਮੈਂ ਆਪਣੀ ਗੱਲ ਕਰਾਂ ਜਾਂ ਫਿਰ ਮੈਂ ਆਪਾਂ ਸਾਰਿਆਂ ਦੀ ਗੱਲ ਕਰਾਂ ਤਾਂ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਸਵੇਰੇ ਉੱਠ ਕੇ ਕੀ ਕਰਨਾ ਹੈ ਜਿਵੇਂ ਅਸੀਂ ਪਹਿਲਾਂ ਉੱਠਣਾ ਹੈ ਫਿਰ ਬਰਸ਼ ਕਰਨਾ ਹੈ ਫਿਰ ਨਹਾਉਣਾ ਹੈ ਫਿਰ ਸਵੇਰ ਦਾ ਖਾਣਾ ਬਣਾਉਣਾ ਹੈ ਫਿਰ ਖਾਣਾ ਖਾਣਾ ਹੈ ਅਤੇ ਫਿਰ ਜੌਬ ਤੇ ਜਾਣਾ ਹੈ ਵੀਬ ਸਾਡੇ ਬਹੁਤ ਸਾਰੇ ਕੰਮ ਹੁੰਦੇ ਹਨ ਸੋ ਇਹ ਜੋ ਪੂਰਾ ਟਾਈਮ ਟੇਬਲ ਹੁੰਦਾ ਹੈ ਸਾਡੇ ਮਾਈਂਡ ਦੇ ਵਿੱਚ ਸੈੱਟ ਹੁੰਦਾ ਹੈ ਸੋ ਜਿਸ ਦੇ ਕਾਰਨ ਜਿਹੜਾ ਅਸੀਂ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ ਪਰ ਜੇਕਰ ਮੈਂ ਇੱਥੇ ਸਾਡੇ ਆਟਿਜ਼ਮ ਬੱਚਿਆਂ ਦੀ ਗੱਲ ਕਰਾਂ ਤਾਂ ਉਹ ਇਸ ਤਰ੍ਹਾਂ ਦਾ ਬਿਲਕੁਲ ਵੀ ਪ੍ਰੈਡਿਕਟ ਨਹੀਂ ਕਰ ਪਾਉਂਦੇ ਸੋ ਇਸ ਲਈ ਅਸੀਂ ਉਹਨਾਂ ਦੇ ਲਈ ਇੱਕ ਟਾਈਮ ਟੇਬਲ ਸੈੱਟ ਕਰਾਂਗੇ ਜਿਸ ਤਰ੍ਹਾਂ ਪਹਿਲਾਂ ਸਵੇਰੇ ਉੱਠਣਾ ਹੈ ਫਿਰ ਬਰਸ਼ ਕਰਨਾ ਹੈ ਫਿਰ ਕੁਝ ਟਾਈਮ ਸਾਈਕਲ ਚਲਾਉਣਾ ਹੈ ਫਿਰ ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਖਾਣਾ ਹੈ ਫਿਰ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਕੁਝ ਟਾਈਮ ਡਰਾਇੰਗ ਕਰਨੀ ਹੈ ਫਿਰ ਉਸ ਤੋਂ ਬਾਅਦ ਕੁਝ ਲਿਮਟ ਟਾਈਮ ਲਿਮਟਡ ਟਾਈਮ ਦੇ ਵਿੱਚ ਟੀਵੀ ਦੇਖਣਾ ਹੈ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਰਾਤ ਦਾ ਖਾਣਾ ਖਾਣਾ ਹੈ ਸੋ ਇਹ ਮੈਂ ਤੁਹਾਨੂੰ ਕੁਝ ਉਦਾਹਰਨਾਂ ਦਿੱਤੀਆਂ ਹਨ ਜਿਸ ਦੀ ਮਦਦ ਦੇ ਨਾਲ ਤੁਸੀਂ ਇਹ ਸਮਝ ਗਏ ਹੋਵੋਗੇ ਕਿ ਮੈਂ ਕਿਸ ਟਾਈਮ ਟੇਬਲ ਦੀ ਗੱਲ ਕਰ ਰਹੀ ਹਾਂ ਹੈਲਪ ਦੇ ਨਾਲ ਬੱਚਾ ਜਿਹੜਾ ਆ ਉਹ ਉਹ ਸਭ ਬਿਹੇਵੀਅਰ ਥੋੜਾ ਜਿਹਾ ਚੇਜ਼ ਹੋਣ ਲੱਗ ਜਾਂਦਾ ਹੈ ਅਤੇ ਬੱਚੇ ਦਾ ਜਿਹੜਾ ਕਿਉਰਿਓਸਿਟੀ ਆ ਬੱਚੇ ਦੀ ਉਹ ਬਹੁਤ ਘਟਣ ਲੱਗ ਜਾਂਦੀ ਹੈ ਸੈਕਿੰਡ ਪੁਆਇੰਟ ਹੈਗਾ ਜੀ ਰੂਲ ਐਂਡ ਰੈਗੂਲੇਸ਼ਨਸ ਜਿਸ ਨੂੰ ਆਪਾਂ ਨਿਯਮ ਵੀ ਕਹਿ ਸਕਦੇ ਹਾਂ ਸੋ ਆਟイズਮ ਬੱਚਿਆਂ ਦੇ ਲਈ ਆਪਾਂ ਰੂਲ ਐਂਡ ਰੈਗੂਲੇਸ਼ਨਸ ਬਣਾ ਸਕਦੇ ਹਾਂ ਫਾਰ ਐਗਜ਼ਾਮਪਲ ਠੀਕ ਤਰੀਕੇ ਦੇ ਨਾਲ ਖੜੇ ਹੋਣਾ ਠੀਕ ਤਰੀਕੇ ਦੇ ਨਾਲ ਬੈਠਣਾ ਦੂਸਰਿਆਂ ਦੀ ਗੱਲ ਨੂੰ ਧਿਆਨ ਦੇਣਾ ਨਾ ਤੇ ਆਪਾਂ ਕਹਿ ਸਕਦੇ ਆ ਕਿ ਦੁਸ਼ਯ ਅਨੁਸਾਰਸ਼ੀ ਕਾਲ ਜਾਂ ਫਿਰ ਨਮਸਤੇ ਕਰਨਾ ਸੋ ਇਸ ਤਰ੍ਹਾਂ ਦੇ ਜਿਹੜੇ ਰੂਮ ਲੈਂਡ ਰੈਗੂਲੇਸ਼ਨਸ ਆਪਾਂ ਬਣਾ ਸਕਦੇ ਆ ਜਿੱਕਰ ਮੈਂ ਰੂਮ ਲੈਂਡ ਰੈਗੂਲੇਸ਼ਨਸ ਦੀ ਗੱਲ ਕਰੀ ਕਰਨਾ ਕਿ ਰੂਲ ਰੈਗੂਲੇਸ਼ਨਸ ਆਰ ਇੰਪੋਰਟੈਂਟ ਫਾਰ एवरीवन ਥਰਡ ਹੈ ਜੀ ਰੀਨਫੋਰਸਮੈਂਟ ਸੋ ਰੀਨਫੋਰਸਮੈਂਟ ਦਾ ਮਤਲਬ ਇਹ ਹੈ ਕਿ ਬੱਚੇ ਦੀ ਤਾਰੀਫ ਕਰਨੀ बच्चे की प्रशंसा करनी जो आप कह सकते हैं कि बच्चे कोई भी ऑब्जेक्ट या फिर टॉय देना जोड़ा उस so, कि उसका फेवरेट है सो बहुत सारिया चीज़ा ज सुसायटी एक्सैप्ट नहीं होंदिया सो so, अगर बच्चा कोई इस तरह का बिहेवियर कर रहा है जो कि सोसायटी को कबूल नहीं है तो उई करो कि बच्चे व्दों व पॉजिटिव रीएनफोर्समेंट दो ਸੋ ਅਗਰ ਬੱਚਾ ਕੋਈ ਚੰਗਾ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਉਸਦੀ ਕੋਈ ਫੇਵਰਿਟ ਚੀਜ਼ ਹੋਵੇ ਉਸ ਦੀ ਤਾਰੀਫ ਕਰੋ ਸੋ ਇਸ ਤਰੀਕੇ ਦੇ ਨਾਲ ਬੱਚੇ ਦੇ ਜਿਹੜੇ ਨੈਗੇਟਿਵ ਬਿਹਿਵਿਅਰਸ ਆ ਉਹ ਬਹੁਤ ਜ਼ਿਆਦਾ ਘੱਟ ਜਾਂਦੇ ਹਨ ਅਤੇ ਬੱਚਾ ਜਿਹੜਾ ਆ ਉਹ ਪੋਜ਼ਿਟਿਵ ਬਿਹਿਵਿਅਰ ਕਰਨਾ ਸ਼ੁਰੂ ਕਰ ਦਿੰਦਾ ਹੈ ਨੈਕਸਟ ਪੁਆਇੰਟ ਹੈ ਜੀ ਰੋਲ ਪਲੇ ਸੋ ਬਹੁਤ ਸਾਰੇ ਜਿਹੜੇ ਬੱਚੇ ਹੁੰਦੇ ਹਨ ਉਹ ਹਸਪੀਟਲ ਨਹੀਂ ਜਾਂਦੇ ਉੱਥੇ ਜਾ ਕੇ ਰੋਂਦੇ ਹਨ ਉੱਥੇ ਜਾ ਕੇ ਜਿਹੜੇ ਹਾਈਪਰ ਹੋ ਜਾਂਦੇ ਹਨ ਸیکن ਬਹੁਤ ਸਾਰੇ ਬੱਚੇ ਜਿਹੜੇ ਆ ਸਲੂਨ ਨਹੀਂ ਜਾਂਦੇ ਉਹ ਟ੍ਰੀਮਰ ਦੀ ਆਵਾਜ਼ ਤੋਂ ਡਰਦੇ ਹਨ ਜਾਂ ਫਿਰ ਉੱਥੇ ਜਾ ਕੇ ਵਾਲ ਨਹੀਂ ਕਟਵਾਉਂਦੇ ਸੋ ਇਹ ਬੱਚੇ ਦੇ ਬਿਹੇਵੀਅਰ ਤੇ ਡਿਪੈਂਡ ਕਰਦਾ ਹੈ ਹਰ ਇੱਕ ਬੱਚੇ ਦਾ ਅਲੱਗ ਅਲੱਗ ਬਿਹੇਵੀਅਰ ਹੁੰਦਾ ਹੈ ਸੋ ਇਸ ਸੀਜ਼ ਨੂੰ ਦੂਰ ਕਰਨ ਦੇ ਲਈ ਅਸੀਂ ਕਲਾਸ ਦੇ ਵਿੱਚ ਇੱਕ ਸੇਮ ਸਿਚੁਏਸ਼ਨ ਜਿਹੜੀ ਆ ਉਹ ਰੈਡੀ ਕਰਦੇ ਹਾਂ ਜਿਵੇਂ ਕਿ ਇੱਕ ਹਸਪੀਟਲ ਦੇ ਵਿੱਚ ਹੁੰਦੀ ਹੈ ਇੱਕ ਸੈਲੂਮ ਦੇ ਵਿੱਚ ਹੁੰਦੀ ਹੈ ਸੋ ਅਸੀਂ ਕਲਾਸ ਦੇ ਵਿੱਚ ਉਹ ਸਾਰਾ ਸੈਟਅਪ ਰੈਡੀ ਕਰਦੇ ਹਾਂ ਜਿਸ ਦੀ ਮਦਦ ਦੇ ਨਾਲ ਬੱਚਾ ਜਿਹੜਾ ਉਸ ਚੀਜ਼ ਨੂੰ ਬਹੁਤ ਜਲਦੀ ਰਿਲੇਟ ਕਰਦਾ ਹੈ ਅਤੇ ਜਿਹੜੇ ਬੱਚੇ ਦੇ ਨੈਗੇਟਿਵ ਬਿਹੇਵੀਅਰ ਆ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ ਸੋ ਇਹ ਜਿਹੜਾ ਤਰੀਕਾ ਹੈ ਕੋਈ ਨੁਕਸਾਨਦਾਇਕ ਤਰੀਕਾ ਨਹੀਂ ਹੈ ਇਹ ਬਹੁਤ ਹੀ ਯੂਸਫੁਲ ਅਤੇ ਹੈਲਪਫੁਲ ਹੈ ਬੱਚੇ ਦੇ ਬਿਹੇਵੀਅਰ ਨੂੰ ਠੀਕ ਕਰਨ ਦੇ ਲਈ ਹੈ ਜੀ ਡਿਊਲ ਪਰਸਨੈਟੀ ਕੁਝ ਪੇਰੈਂਟਸ ਹੁੰਦੇ ਹਨ ਜਿਹੜੇ ਕਿ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ ਇਸ ਦੇ ਆਪੋਜ਼ਿਟ ਕੀ ਕੁਝ ਪੇਰੈਂਟਸ ਇਹੋ ਜਿਹੇ ਹੁੰਦੇ ਹਨ ਜਿਹੜੇ ਕਿ ਆਪਣੇ ਬੱਚੇ ਨੂੰ ਝਿੜਕਦੇ ਰਹਿੰਦੇ ਹਨ ਬਲਕਿ ਹਮੇਸ਼ਾ ਹੀ ਝਿੜਕਦੇ ਰਹਿੰਦੇ ਹਨ ਸੋ ਇਸ ਤਰੀਕੇ ਦੇ ਨਾਲ ਬੱਚਾ ਜਿਹੜਾ ਆ ਆਪਣੀ ਨੈਗੇਟਿਵ ਬਿਹਿਵਿਅਰਸ ਜ਼ਿਆਦਾ ਸ਼ੋ ਕਰਦਾ ਹੈ ਤੁਸੀਂ ਦੋਨੋਂ ਤਰੀਕਿਆਂ ਦੇ ਨਾਲ ਆਪਣੇ ਬੱਚੇ ਦੇ ਨਾਲ ਰਹਿਣਾ ਹੈ ਤੁਸੀਂ ਬੱਚੇ ਨੂੰ ਪਿਆਰ ਵੀ ਕਰਨਾ ਹੈ ਤੁਸੀਂ ਬੱਚੇ ਨੂੰ ਝਿੜਕਣਾ ਵੀ ਹੈ ਸੋ ਇਸ ਤਰ੍ਹਾਂ ਬੱਚੇ ਨੂੰ ਲੱਗੇਗਾ ਕਿ ਇਹ ਜੋ ਪਰਸਨ ਹੈ ਜਦੋਂ ਮੈਂ ਕੋਈ ਗਲਤ ਚੀਜ਼ ਕਰਦਾ ਹਾਂ ਮੇਰੇ ਤੇ ਗੁੱਸਾ ਕਰਦਾ ਹੈ ਜਦੋਂ ਮੈਂ ਕੋਈ ਚੰਗੀ ਚੀਜ਼ ਕਰਦਾ ਹਾਂ ਤਾਂ ਮੈਨੂੰ ਪਿਆਰ ਕਰਦਾ ਹੈ ਇਸ ਤਰ੍ਹਾਂ ਬੱਚਾ ਜਿਹੜਾ ਤੁਹਾਡਾ ਬਿਹੇਵੀਅਰ ਸਮਝਣਾ ਸ਼ੁਰੂ ਕਰ ਦੇਵੇਗਾ ਸੋ ਇਸ ਦੀ ਹੈਲਪ ਦੇ ਨਾਲ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਹੋ ਉਹ ਠੀਕ ਕਰ ਸਕਦੇ ਹੋ ਤੇ ਤੁਸੀਂ ਡਿਊਲ ਪਰਸਨੈਲਿਟੀ ਦਾ ਯੂਜ਼ ਕਰ ਸਕਦੇ ਹੋ ਸੋ ਅੱਜ ਦੀ ਵੀਡੀਓ ਦੇ ਲਈ ਇੰਨਾ ਹੀ ਤੇ ਮਿਲਦੇ ਆਂ ਆਪਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਸਸ਼ੀ ਗਾਂਜ